ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੁਹੰਮਦਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf TV। ਸੋ ਦੋਸਤੋ, ਅੱਜ ਮੈਂ ਪਹੁੰਚਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਉੜਮੁੜ ਵਿੱਚ, ਜਿੱਥੇ ਕਿ ਇੱਕ ਛੋਟੀ ਜਿਹੀ ਬੜੀ ਪਿਆਰੀ ਬੱਚੀ ਆ ਔਰ ਉਹਨਾਂ ਨੇ ਇੱਕ ਮਲਟੀ ਟੈਲੈਂਟਡ ਸ਼ੋਅ ਸੀਗਾ ਇਸਮੇਂ ਕਿਤਨਾ ਹੈ ਦਮ, ਉਹਦੇ ਵਿੱਚ ਪਾਰਟੀਸਪੇਟ ਕੀਤਾ ਸੀਗਾ ਔਰ ਸੈਕਿੰਡ ਜਿਹੜੀ ਪੋਜੀਸ਼ਨ ਹਾਸਲ ਕੀਤੀ ਉਹਨਾਂ ਨੇ ਔਰ ਟਾਂਡਾ ਸ਼ਹਿਰ ਦਾ ਜਿਹੜਾ ਨਾਮ ਚਮਕਾਇਆ। ਸੋ ਆਪਾਂ ਬੱਚੀ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂ ਬੇਟਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
बेटा, क्या नाम है आपका?
Sahajpreet Kaur.
कौन से स्कूल में पढ़ते हो?
Silver Rock School.
आपकी एज कितनी है?
7.5.
Okay okay. ਸੋ ਵੀਰ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੀ ਜੀ ਬੇਟੀ ਜੀ ਨੇ ਇਹ ਟਾਂਡਾ ਸ਼ਹਿਰ ਦਾ ਜਿਹੜਾ ਨਾਮ ਚਮਕਾਇਆ ਹੈਗਾ ਵਾ।
ਧੰਨਵਾਦ, ਧੰਨਵਾਦ।
ਸੋ ਕਿੱਦਾਂ ਦਾ ਫੀਲ ਕਰਦੇ ਹੋ?
ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਪਿਆਰ ਮਿਲਿਆ
ਜੀ। ਤੇ ਲੋਕਾਂ ਵੱਲੋਂ ਕੀ ਰਿਸਪੌਂਸ ਮਿਲਿਆ ਫਿਰ ਜਿਹੜੇ ਟਾਂਡੇ ਦੇ ਲੋਕ?
ਲੋਕਾਂ ਵੱਲੋਂ ਜੀ, ਬਹੁਤ ਜ਼ਿਆਦਾ ਪਿਆਰ ਮਿਲਿਆ ਕਿ 2 ਦਿਨ ਤਾਂ ਭਾਜੀ ਅਸੀਂ ਵਧਾਈਆਂ ਵਾਸਤੇ ਫੋਨ ਜਾਂਦੇ ਰਹੇ ਸਾਨੂੰ, ਹਨਾ।
ਜੀ ਜੀ
ਕੁਝ ਵੀ ਜੋ ਵੀ ਆਪਾਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ, ਉਹਦੇ ਕਮੈਂਟਸ, ਲਾਈਕ ਬਹੁਤ ਇੰਨੇ ਜ਼ਿਆਦਾ ਸਾਨੂੰ ਚੰਗੇ ਮਿਲੇ ਕਿ ਗੁੜੀਆ ਨੇ ਬਹੁਤ ਵਧੀਆ ਅਚੀਵਮੈਂਟ ਕੀਤੀ ਆ। ਹਰ ਕਿਸੇ ਨੇ ਉਹਦੀ ਹੌਸਲਾ ਅਫਜ਼ਾਈ ਕੀਤੀ ਹੈ ਜੀ।
ਜੀ ਜੀ ਜੀ। ਸੋ ਮੇਰੇ ਖਿਆਲ ਨਾਲ ਜਿੱਦਾਂ ਕਹਿੰਦੇ ਕਿ ਬੱਚੇ ਜਿਹੜੇ ਮਨ ਦੇ ਸੱਚੇ ਹੁੰਦੇ, ਸਾਫ਼ ਹੁੰਦੇ ਆ, ਪਰ ਉਹਨਾਂ ਨੂੰ ਪਛਾਣਨ ਦੀ ਲੋੜ ਹੁੰਦੀ ਆ।
ਬਿਲਕੁਲ ਜੀ, ਬਿਲਕੁਲ।
ਤੁਸੀਂ ਵੀ ਇਹਦਾ ਟੈਲੈਂਟ ਕਿੱਦਾਂ ਪਛਾਣਿਆ ਵੀ ਸਾਡੇ ਬੱਚੇ 'ਚ ਕੁਝ ਟੈਲੈਂਟ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹਦੀ ਜਿਹੜੀ ਮਦਰ ਹੈ ਜੀ, ਉਹਨਾਂ ਵਿੱਚ ਮਤਲਬ ਕਿ ਉਹਨਾਂ ਦਾ ਟੈਲੈਂਟ ਬੱਚੇ ਵਿੱਚ ਦਿਖਾਈ ਦੇ ਰਿਹਾ ਸਾਨੂੰ, ਹਨਾ।
ਜੀ ਜੀ ਜੀ।
ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਟੈਲੈਂਟ ਸੀਗਾ, ਪਰ ਕਿਸੇ ਨਾ ਕਿਤੇ ਤੁਹਾਨੂੰ ਪਤਾ ਹਨਾ, ਕਿਸੇ ਕਾਰਨਾਂ ਕਰਕੇ ਕਈ ਵਾਰੀ ਟੈਲੈਂਟ ਛਿਪਿਆ ਰਹਿ ਜਾਂਦਾ।
ਕਈ ਕਾਰਨਾਂ ਕਰਕੇ ਆਪਾਂ ਨਹੀਂ ਅੱਗੇ ਆ ਸਕਦੇ। ਜੀ
ਪਰ ਸਾਡੇ ਵੱਲੋਂ ਭਾਜੀ ਇਸ ਬੱਚੀ ਦੇ ਜੋ ਆਪਾਂ ਦੇਖਿਆ, ਇਹਦੇ ਟੈਲੈਂਟ ਨੂੰ ਅਸੀਂ ਇਦਾਂ ਨਹੀਂ ਵਿਅਰਥ ਜਾਣ ਦੇਣਾ।
ਜੀ
ਅਸੀਂ ਇਹ ਅਚੀਵਮੈਂਟ ਤੋਂ ਅੱਗੇ ਹੋਰ ਅੱਗੇ ਨੂੰ ਜਾਵਾਂਗੇ ਜੀ।
ਜੀ ਜੀ ਜੀ।
ਜੀ,
ਇਹ ਕਿਹੜਾ ਸ਼ੋਅ ਸੀਗਾ ਜਿਹਦੇ ਵਿੱਚ ਮਤਲਬ ਸ਼ੁਰੂਆਤ ਕਿੱਦਾਂ ਹੋਈ ਇਹਦੀ?
ਇਹ ਸ਼ੋਅ ਜੀ ਹੈਗਾ ਜੀ ਦੂਰਦਰਸ਼ਨ ਵੱਲੋਂ ਹੁੰਦਾ ਜੀ ਇਹ ਪ੍ਰੈਜ਼ੈਂਟ, ਕਿਸਮੇ ਕਿਤਨਾ ਹੈ ਦਮ।
ਜੀ ਜੀ।
ਕਿਸਮੇ ਕਿਤਨਾ ਹੈ ਦਮ ਦੇ ਵਿੱਚ ਕੀ ਹੁੰਦਾ ਜੀ, ਮਲਟੀ ਟੈਲੈਂਟ। ਮਲਟੀ ਟੈਲੈਂਟ ਦੇ ਵਿੱਚ ਜਿਵੇਂ ਲਾ ਲਓ ਡਾਂਸਿੰਗ, ਸਿੰਗਿੰਗ, ਕੋਈ ਵੀ ਲਾ ਲਓ, ਡਰਾਇੰਗ ਲਗਾ ਲਓ, ਕੁਝ ਵੀ ਜੋ ਵੀ ਤੁਹਾਡੇ ਵਿੱਚ ਟੈਲੈਂਟ ਹੈ, ਹਾਂਜੀ ਹਾਂਜੀ, ਐਕਟਿੰਗ ਲਗਾ ਲਓ, ਕੁਝ ਸਾਰਾ ਜੋ ਵੀ ਤੁਹਾਡਾ ਟੈਲੈਂਟ ਹੈ ਉਹਨੂੰ ਸ਼ੋਅ ਕਰਨ ਦਾ ਇੱਕ ਮੌਕਾ ਮਿਲਿਆ ਜੀ।
ਮਤਲਬ ਤੁਹਾਡੇ ਵਿੱਚ ਜਿੱਦਾਂ ਦਾ ਵੀ ਟੈਲੈਂਟ ਹੈਗਾ ਤੁਸੀਂ ਉੱਥੇ ਜਾ ਸਕਦੇ ਜੀ। ਤੇ ਇਹ ਬੱਚੀ ਦੀ ਫਿਰ ਸਿਲੈਕਸ਼ਨ ਕਿੱਦਾਂ ਹੋਈ ਸੀਗੀ?
ਤੇ ਬੱਚੇ ਦੀ ਸਿਲੈਕਸ਼ਨ ਹੋਈ ਜੀ, ਸਾਡੇ ਇੱਥੇ ਕੋਚ ਸੀਗੇ ਜੀ ਅੰਜਲੀ ਗੇਲ ਜੀ, ਉਹ ਲਾਸਟ ਕੋਈ ਮਿਸ ਹੈਪਨਿੰਗ ਕਰਕੇ ਉਹਨਾਂ ਦੀ ਨਾ ਤੇ ਉਹ ਡੈਥ ਹੋ ਗਈ ਸੀ।
ਜੀ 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 ਜੀ
ਤੇ ਉਹਨਾਂ ਨੇ ਸਟਾਰਟਿੰਗ ਵਿੱਚ ਉਹ ਥੋੜਾ ਜਿਹਾ ਉਹਨਾਂ ਨੇ ਇਹਦੇ ਲਈ ਬਹੁਤ ਐਫਰਟ ਲਗਾਏ ਸੀਗੇ, ਤੇ ਉਹ ਇਹਨੂੰ ਉਹਨਾਂ ਦੇ ਸਕੂਲ ਵਿੱਚ ਆਡੀਸ਼ਨ ਹੋਣੇ ਸੀਗੇ, ਤੇ ਉਹ ਇਹਨੂੰ ਨਾਲ ਲੈ ਕੇ ਗਏ ਸੀਗੇ ਜੀ।
ਜੀ ਜੀ ਜੀ। ਪਰ ਉਹਨਾਂ ਮੈਂ ਵਿੱਚੋਂ ਕਹਿਣ ਲੱਗਾ ਸੀ, ਮੈਂ ਕਿਹਾ ਵੀ ਜਦੋਂ ਉਹਨਾਂ ਦੀ ਡੈਥ ਹੋ ਗਈ ਉਸ ਤੋਂ ਬਾਅਦ 'ਚ ਥੋੜ੍ਹਾ ਵਿੱਚ ਬ੍ਰੇਕ ਹੈ ਨਾ, ਗੈਪ ਪੈ ਗਿਆ, ਪਰ ਉਸ ਤੋਂ ਬਾਅਦ 'ਚ ਵੀ ਮਤਲਬ ਤੁਸੀਂ ਇੱਕ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਜਿਹੜਾ ਕਿ ਇਹਨੂੰ ਮਤਲਬ ਮੰਜ਼ਿਲ ਤੱਕ ਪਹੁੰਚਾਇਆ।
ਤੇ ਉਸ ਜੀ ਜੀ ਜੀ, ਐਵੇਂ ਹੈ ਜੀ। ਉਹਦੇ ਦੇਖੋ ਉਹਦੇ ਵਿੱਚ ਸਾਰੀ ਮਿਹਨਤ ਮੇਰੀ ਵਾਈਫ ਦੀ ਹੈ ਜੀ।
ਜੀ
ਉਹਦੇ ਜੋ ਵੀ ਦੇਖੋ ਇੱਕ ਜੋ ਇਦਾਂ ਦੀ ਹੈਪਨਿੰਗ ਹੋ ਗਈ, ਬੱਚੇ ਦਾ ਵੀ ਮਨ ਟੁੱਟ ਗਿਆ ਉਸ ਚੀਜ਼ ਨੂੰ ਲੈ ਕੇ ਨਾ, ਕਿ ਮਤਲਬ ਕਿ ਸਾਰਾ ਕੁਝ ਉਹਨਾਂ ਨੇ ਸਿਖਾਇਆ ਸੀਗਾ।
ਬਿਲਕੁਲ ਜੀ, ਬਿਲਕੁਲ ਜੀ
ਤੇ ਫਿਰ ਇਹਦੀ ਜਿੱਦਾਂ ਇਹਨੇ ਮਿਹਨਤ ਕੀਤੀ ਸੀ, ਮੇਰੀ ਵਾਈਫ ਨੇ ਨਾਲ ਸਾਥ ਦੇ ਕੇ ਤੇ ਇਹਨੂੰ ਹੋਰ ਤਿਆਰ ਕੀਤਾ ਜੀ, ਤੇ ਉਹਦਾ ਰਿਜ਼ਲਟ ਅੱਜ ਸਾਰਿਆਂ ਸਾਹਮਣੇ ਆ ਜੀ।
ਜੀ ਜੀ ਜੀ।
ਜੀ
ਤੇ ਇਹਦਾ ਮਤਲਬ ਕਿ ਜਿਹੜਾ ਫਸਟ ਐਡੀਸ਼ਨ ਆ, ਉਹ ਕਿੱਥੇ ਹੋਏ ਸੀ ਜੀ?
ਇਹ ਆਦਮਪੁਰ ਚ ਹੋਇਆ ਜੀ, ਆਦਮਪੁਰ ਸਕੂਲ ਚ ਹੋਇਆ। ਫਿਰ ਸੈਕਿੰਡ ਰਾਉਂਡ ਵੀ ਆਦਮਪੁਰ ਚ ਹੋਇਆ, ਫਿਰ ਇਹਦੇ ਦੋ ਰਾਉਂਡ ਜਲੰਧਰ ਵਿੱਚ ਹੋਏ, ਕੁਆਟਰ ਫਾਈਨਲ ਵੀ ਜਲੰਧਰ ਚ ਹੋਇਆ, ਫਿਰ ਫਾਈਨਲ ਜਿਹੜਾ ਉਹ ਸੰਗਰੂਰ ਚ ਹੋਇਆ ਜੀ।
ਜੀ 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 ਤੇ ਇਹ ਜਿਹੜਾ ਸੈਮੀ ਫਾਈਨਲ ਹੋਇਆ ਸੀਗਾ, ਤੇ ਇਹਦੇ ਵਿੱਚ ਕਿੱਥੋਂ ਕਿੱਥੋਂ ਤੱਕ ਦੇ ਬੱਚੇ ਜਿਹੜੇ ਪਾਰਟਿਸਿਪੇਟ ਕੀਤਾ ਸੀ ਜਿਹਨਾਂ?
ਇਹਦੇ ਵਿੱਚ ਜੀ ਦੇਖੋ, ਆਲ ਇੰਡੀਆ ਦੇ ਵਿੱਚ ਦੇਖੋ ਅਪਲਾਈ ਤਾਂ ਹਰ ਬੱਚਾ ਕਰ ਸਕਦਾ ਹਨਾ। ਜਿਹੜੇ ਜ਼ਿਆਦਾਤਰ ਬੱਚੇ ਸੀਗੇ ਪੰਜਾਬ, ਹਿਮਾਚਲ, J&K ਤੇ ਆਪਣਾ ਚੰਡੀਗੜ੍ਹ ਵਗੈਰਾ ਦੇ ਸੀ, ਚਾਰ ਸਟੇਟਾਂ ਦੇ ਬੱਚੇ ਸੀ।
ਜੀ ਮੈਮ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਜਿਹੜੇ ਤੁਹਾਡੀ ਬੇਟੀ ਨੇ ਜਿਹੜਾ ਇਹ ਨਾਮ, ਤੁਹਾਡਾ ਨਾਮ ਰੋਸ਼ਨ ਕੀਤਾ ਮੁਹੱਲੇ ਦਾ ਵੀ, ਸ਼ਹਿਰ ਦਾ ਵੀ।
ਜੀ।
ਤੇ ਤੁਸੀਂ ਕਿੱਦਾਂ ਦਾ ਫੀਲ ਕਰਦੇ ਹੋ?
ਦੇਖੋ, ਇੱਕ ਮਦਰ ਲਈ ਇਸ ਤੋਂ ਵੱਧ ਕੇ proud moment ਕੋਈ ਨਹੀਂ ਹੁੰਦੀ ਜਦੋਂ ਬੱਚੇ ਦੇ ਨਾਲ ਉਹਦੀ ਮਦਰ ਦਾ ਨਾਮ ਜੋੜਿਆ ਜਾਂਦਾ ਹੈ। ਸਹੀ ਮਾਇਨੇ 'ਚ ਮਦਰ ਦਾ ਜੋ ਵੀ ਰੋਲ ਹੈ, ਉਹ ਉਦੋਂ ਹੀ ਪਲੇ ਹੁੰਦਾ ਹੈ ਜਦੋਂ ਇੱਕ ਬੱਚਾ ਇਸ ਦੁਨੀਆ ਤੇ ਆਉਂਦਾ ਹੈ, ਕਿਉਂਕਿ ਪਹਿਲਾਂ ਅਸੀਂ ਵੀ ਕਿਸੇ ਦੀ ਬੇਟੀ ਹੁੰਨੇ ਆ, ਫਿਰ ਕਿਸੇ ਦੀ ਵਾਈਫ ਬਣਦੇ ਆ।
ਬਿਲਕੁਲ ਜੀ।
ਮਾਂ ਅਸੀਂ ਉਦੋਂ ਹੀ ਬਣਦੇ ਆ ਜਦੋਂ ਦੁਨੀਆ 'ਚ ਸਾਡੀ ਔਲਾਦ ਆਂਦੀ ਹੈ।
ਜੀ ਜੀ
ਇਹਨੇ ਮੈਨੂੰ ਬਹੁਤ ਮਾਣ ਮਹਿਸੂਸ ਕਰਾਇਆ ਹੈ ਕਿ ਹਰ ਚੀਜ਼ 'ਚ ਅੱਗੇ ਜਾ ਕੇ।
ਜੀ, ਤੋ ਮੈਮ, ਮੇਰੇ ਖਿਆਲ ਨਾਲ ਤੁਹਾਡੀ ਪਹਿਚਾਣ ਹੁਣ ਇਹਦੇ ਨਾਲ ਬਣੀ, ਸਹਿਜਪ੍ਰੀਤ ਕੌਰ ਦੇ ਨਾਲ ਬਣੀ ਆ।
ਇਹੀ ਸਭ ਤੋਂ ਵੱਡਾ ਮੇਰੇ ਲਈ proud moment.
ਬਿਲਕੁਲ, ਬੱਚਿਆਂ ਨੇ ਤੁਹਾਡੀ ਪਹਿਚਾਣ ਜਿਹੜੀ ਅੱਜ ਬਣਾਈ ਹੈਗੀ ਆ ਟਾਂਡਾ ਸ਼ਹਿਰ ਦੇ ਵਿੱਚ ਤੇ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ।
ਹਾਂਜੀ।
ਮੈਂ ਤੁਹਾਨੂੰ ਇਹ ਇਸ ਜਿੱਦਾਂ ਤੁਹਾਡਾ ਬੱਚਾ ਅੱਜ ਹਨਾ ਕਾਮਯਾਬ ਹੋਇਆ ਵਾ, ਸੈਕੰਡ ਪ੍ਰਾਈਜ਼ ਲੈ ਕੇ ਆ, ਤੇ ਇਹਦੇ ਵਿੱਚ ਤੁਹਾਨੂੰ ਕਿਹਦੀ ਕਿਹਦੀ ਸਪੋਰਟ ਰਹੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਸਰ, ਸਪੋਰਟ ਜਿਹਦੀ ਸਭ ਤੋਂ ਜ਼ਿਆਦਾ ਰਹੀ ਹੈ, ਉਹ ਇਹਦੇ ਪਾਪਾ ਨੇ। ਉਹਨਾਂ ਨੇ ਅੱਜ ਤੱਕ ਮੈਨੂੰ ਕਿਸੇ ਚੀਜ਼ ਲਈ ਨਹੀਂ ਰੋਕਿਆ। ਈਵਨ ਕਿ ਉਹ ਮੈਨੂੰ ਵੀ ਬੜੀ ਵਾਰ ਕਹਿੰਦੇ ਆ ਕਿ ਜੇ ਤੁਹਾਡਾ ਕੋਈ ਵੀ ਡ੍ਰੀਮ ਹੈ, ਕਿਸੇ ਵੀ ਚੀਜ਼ ਨੂੰ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ, ਮੈਂ ਤੁਹਾਡੇ ਨਾਲ ਹਾਂ। ਔਰ ਇੱਕ ਸਪੈਸ਼ਲ thanks ਮੈਂ ਕਹੂੰਗੀ, ਮੇਰੇ ਨਨਦ ਦਾ ਬੇਟਾ ਹੈ, ਉਹ ਇਸ ਵੇਲੇ ਕੈਨੇਡਾ ਹੈ। ਉਹਨੇ ਇੰਨੀ ਜ਼ਿਆਦਾ ਮੈਨੂੰ ਸਪੋਰਟ ਕੀਤੀ ਹੈ ਨਾ, ਕਾਰਤਿਕ ਉਹਨਾਂ ਦਾ ਨਾਮ ਹੈ। ਕੋਈ ਵੀ ਚੀਜ਼ ਮੈਂ ਕਰਨੀ ਹੋਵੇ, ਮੈਂ ਹਮੇਸ਼ਾ ਉਹਨਾਂ ਦੀ ਸਲਾਹ ਲੈਂਦੀ ਹਾਂ। ਔਰ ਉਹ ਹੈਗੇ ਮੇਰੇ ਤੋਂ ਛੋਟੇ ਨੇ, ਬਟ ਉਹਨਾਂ ਨੇ ਕਦੀ ਵੀ ਇਸ ਚੀਜ਼ ਦਾ ਨਹੀਂ ਕੀਤਾ ਕਿ ਮੈਂ ਤੁਹਾਡੇ ਬੱਚਿਆਂ ਵਰਗਾ ਵਾਂ। ਉਹਨੇ ਹਮੇਸ਼ਾ ਮੈਨੂੰ ਸਹੀ ਸਲਾਹ ਦਿੱਤੀ ਹੈ, ਜਿਹਦੇ ਕਰਕੇ ਮੈਨੂੰ ਪ੍ਰੇਰਨਾ ਮਿਲੀ ਕਿ ਮੈਂ ਇਹਨੂੰ ਅੱਗੇ ਲਿਜਾਵਾਂ। ਦੀਦੀ ਜੀਜਾ ਜੀ ਨੇ, ਉਹਨਾਂ ਨੇ ਬਹੁਤ ਸਪੋਰਟ ਕੀਤੀ। ਮੇਰੀ ਪੂਰੀ ਫੈਮਿਲੀ ਮੇਰੀ ਬੈਕਬੋਨ ਬਣ ਕੇ ਰਹੀ ਹੈ। ਮੈਂ ਕਿਤੇ ਵੀ ਗਈ ਹਾਂ, ਘਰ ਦਾ ਮੇਰਾ ਪਿੱਛੋਂ ਪੂਰਾ ਧਿਆਨ ਮੇਰੇ ਜਿਹੜੇ ਇੱਥੇ ਭਾਬੀ ਨੇ, ਇਹਦੇ ਤਾਈ ਜੀ, ਤਾਊ ਜੀ, ਪੂਰੀ ਫੈਮਿਲੀ ਦੀਆਂ ਸਿਸਟਰਸ, ਸਾਰਿਆਂ ਨੇ ਇੰਨਾ ਸਪੋਰਟ ਕੀਤਾ ਕਿ ਤੁਹਾਨੂੰ ਘਰ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ, ਆਪਾਂ ਪਿੱਛੋਂ ਦੇਖ ਲਾਂਗੇ, ਤੁਸੀਂ ਇਹਨੂੰ ਜਿੱਥੇ ਵੀ ਲੈ ਕੇ ਜਾਣਾ ਚਾਹੁੰਦੇ ਹੋ, ਆਪਾਂ ਤੁਹਾਡੇ ਨਾਲ ਹਾਂ। ਇਸ ਕਰਕੇ ਮੈਂ ਘਰ ਵੱਲ ਧਿਆਨ ਬਹੁਤ ਘੱਟ ਦਿੱਤਾ ਹੈ ਕਿ ਮੈਨੂੰ ਪਤਾ ਹੈ ਮੇਰੀ ਸਪੋਰਟ ਪਿੱਛੇ ਹੈਗੀ ਮੇਰੀ ਫੈਮਿਲੀ। ਇਹਨੂੰ ਜਿੱਥੇ ਵੀ ਲੈ ਕੇ ਗਈ ਹਾਂ, ਉਹਨਾਂ ਦੀ ਹੈਲਪ ਤੋਂ ਬਿਨਾ ਇਹ ਪੋਜ਼ਿਟਿਵ ਹੋ ਹੀ ਨਹੀਂ ਸਕਦਾ ਸੀ, ਪੋਸੀਬਲ ਹੀ ਨਹੀਂ ਸੀ ਹੋਣਾ। ਇਸ ਕਰਕੇ ਸਭ ਤੋਂ ਪਹਿਲਾਂ ਸਪੋਰਟ ਬਣਦੀ ਹੋਈ ਫੈਮਿਲੀ ਹੈ। ਮੈਂ ਆਪਣੀ ਫੈਮਿਲੀ ਦਾ ਇਹੀ thank you ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੇਰਾ ਹਰ ਅਪ ਡਾਊਨ ਜਿੱਦਾਂ ਲਾਈਫ ਚ ਆਉਂਦੇ ਰਹਿੰਦੇ, ਉਹਨਾਂ ਨੇ ਬੜਾ ਸਾਥ ਦਿੱਤਾ। ਹਾਂਜੀ।
ਜੀ, ਸੋ ਮੈਡਮ, ਜਿਹੜੇ ਸਾਡੇ ਦਰਸ਼ਕ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੇਰਾ ਮੈਸੇਜ ਇਹੀ ਹੈ ਕਿ ਜਿਵੇਂ ਅਸੀਂ ਮੋਸਟਲੀ ਦੇਖਿਆ ਹੈ ਕਿ ਗੁਰੂ ਘਰ ਜਾ ਕੇ ਹਰ ਕੋਈ ਪੁੱਤਰ ਦੀ ਦਾਤ ਮੰਗਦਾ ਹੈ।
ਜੀ।
ਮੈਂ ਕਦੀ ਨਹੀਂ ਦੇਖਿਆ ਕਿ ਕੋਈ ਜਾ ਕੇ ਕਹਿੰਦਾ ਹੋਵੇ ਕਿ ਮੈਨੂੰ ਧੀ ਦੀ ਦਾਤ ਬਖਸ਼ੋ ਜਾਂ ਮੇਰੀ ਝੋਲੀ 'ਚ ਧੀ ਤੁਸੀਂ ਬਖਸ਼ੋ ਵਾਹਿਗੁਰੂ ਜੀ ਅੱਗੇ।
ਰੱਬਾ ਧੀ ਦੀ ਦਾਤ ਦੇ ਦੇ।
ਮੈਂ ਨਹੀਂ ਅੱਜ ਤੱਕ ਦੇਖਿਆ ਕਿਸੇ ਨੇ ਵੀ ਅਰਦਾਸ ਕੀਤੀ ਹੋਏਗੀ।
ਬਿਲਕੁਲ ਜੀ, ਬਿਲਕੁਲ।
ਪਰ ਜਦੋਂ ਵੀ ਇਹਦਾ ਨਾਮ ਆਇਆ, ਚਾਹੇ ਉਹ ਅਕੈਡਮਿਕ ਵੇ ਹੈ, ਕੋਈ ਐਗਜ਼ਾਮ ਹੈ ਇਹਦਾ, ਕਿਸੇ ਵੀ ਚੀਜ਼ 'ਚ, ਗੁਰਦੁਆਰੇ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਆ, ਉਹਦੇ 'ਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ।
ਜੀ ਮੈਡਮ, ਅੱਜ ਦੇ ਜ਼ਮਾਨੇ ਵਿੱਚ ਜਿਹੜੀਆਂ ਧੀਆਂ ਵਾ ਕਿਸੇ ਵੀ ਪੱਖੋਂ ਘੱਟ ਨਹੀਂ ਹੈਗੀ।
ਜੀ ਨਹੀਂ, ਇਸੇ ਲਈ ਮੈਨੂੰ ਇਹੀ ਸੀਗਾ ਕਿ ਪਰਮਾਤਮਾ ਜੇ ਧੀ ਏਦਾਂ ਦੀ ਹੁੰਦੀ ਹੈ ਨਾ, ਤੇ ਮੈਨੂੰ ਇੱਕ ਧੀ ਹੋਰ ਜ਼ਰੂਰ ਮਿਲੇ, ਔਰ ਇਹ ਚੀਜ਼ ਪਰਮਾਤਮਾ ਨੇ ਮੇਰੀ ਪੂਰੀ ਵੀ ਕੀਤੀ ਹੈ, ਜਿਹਦੇ ਕਰਕੇ ਮੈਂ ਇਹਦੇ ਵੱਲ ਪ੍ਰੋਪਰ ਧਿਆਨ ਨਹੀਂ ਦੇ ਪਾ ਰਹੀ ਔਰ ਮੈਂ ਬਹੁਤ ਡਿਫਿਕਲਟੀਜ਼ ਜਿਹਨੂੰ ਕਹਿੰਦੇ ਆ ਉਹਦਾ ਸਾਹਮਣਾ ਕਰਕੇ ਮੈਂ ਇਹਨੂੰ ਲਾਸਟ ਜਿਹੜਾ ਗ੍ਰੈਂਡ ਫਿਨਾਲੇ ਦੀ ਤਿਆਰੀ ਕਰਵਾਈ ਹੈ।
ਬਿਲਕੁਲ ਜੀ, ਬਿਲਕੁਲ ਕੀਤੀ ਹੈ। ਜੀ। ਸੋ ਮੈਡਮ, ਮੇਰਾ ਇੱਕ ਸਵਾਲ ਤੁਹਾਨੂੰ ਹੋਰ ਹੈਗਾ ਕਿ ਅੱਗੇ ਦਾ ਹੁਣ ਕੀ ਪਲਾਨ ਹੈਗਾ ਆਪਣਾ?
ਬਸ। ਅੱਗੇ ਦਾ ਪਲਾਨ ਸਰ ਇਹੀ ਹੈ ਕਿ ਇਹਨੂੰ ਜਿੰਨੀ ਵੀ ਓਪਰਚੁਨਿਟੀ ਮਿਲਣਗੀਆਂ ਇਸ ਵਿੱਚ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੀ।
ਜੀ।
ਆਪਣੇ ਟਾਂਡੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜ਼ਿਆਦਾ ਪੰਜਾਬੀ ਕਲਚਰ ਨੂੰ ਅੱਗੇ ਵਧਾਇਆ ਜਾ ਰਿਹਾ ਹੈ, ਮੈਂ ਵੀ ਉਹੀ ਕਰਨਾ ਚਾਹੁੰਦੀ ਹਾਂ।
ਪ੍ਰਮੋਟ ਕੀਤਾ ਜਾਂਦਾ ਹਨ। ਜੀ।
ਪਰ ਜਿਵੇਂ ਹੁਣ ਸਾਡੇ ਸ਼ੋਜ਼ ਆਉਂਦੇ ਆ ਟੀਵੀ ਵਿੱਚ, ਮੋਸਟਲੀ ਉਹ ਹਿੰਦੀ ਸੌਂਗਸ ਨੂੰ ਪ੍ਰੈਫਰੈਂਸ ਦਿੰਦੇ ਆ, ਬਾਲੀਵੁੱਡ ਹੋ ਗਿਆ, ਹਿਪ ਹੌਪ ਹੋ ਗਿਆ, ਉਹ ਆਪਣੇ ਟਾਂਡੇ 'ਚ ਨਹੀਂ ਹੈ।
ਬਿਲਕੁਲ ਜੀ, ਬਿਲਕੁਲ। ਨਹੀਂ।
ਮੇਰੀ ਕੋਸ਼ਿਸ਼ ਇਹੀ ਰਹੇਗੀ ਕਿ ਜਿੱਥੇ ਵੀ ਅੱਛਾ ਇਸ ਚੀਜ਼ਾਂ ਨੂੰ ਸਿਖਾਇਆ ਜਾਏ, ਉੱਥੇ ਮੈਂ ਇਹਨੂੰ ਲੈ ਕੇ ਜਾਵਾਂ, ਟ੍ਰੇਨਿੰਗ ਦਵਾਵਾਂ ਔਰ ਅੱਗੇ ਵਧਾਵਾਂ।
ਜੀ। ਜੀ। ਸੋ ਮੈਮ, ਸਾਨੂੰ ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਆਪਣਾ ਇੰਨਾ ਕੀਮਤੀ ਟਾਈਮ ਕੱਢ ਕੇ ਸਾਡੇ ਬੱਚੇ ਲਈ ਇੱਥੇ ਆਏ ਹੋ।
ਜੀ, thank
ਧੰਨਵਾਦ।